ਉਹ ਆ ਗਿਆ ਓਏ, ਹੱਥ ਜੇ ਨਾ ਕਰ, ਭੈਣ ਨਾ ਖਾ ਜਾਣਗੇ।
ਇਹ ਚਲੋ ਜੀ, ਆਹ ਕੀ ਬਾਤ ਹੈ,
ਕਿਆ ਬਾਤ।
ਓਏ ਕੀ ਬਾਤ ਹੈ।
ਕਿੰਨਾ ਖਤਰਨਾਕ ਆ ਦੇਖੀ।
ਮੇਨ ਤੁਹਾਨੂੰ ਅਸੀਂ ਦਿਖਾਵਾਂਗੇ ਹੁਣ tendua, ਤਾਂ ਦਿਲ ਥਾਮ ਕੇ ਬੈਠ ਜਾਈਏ ਭਈਆ। ਹੁਣ ਤੁਹਾਨੂੰ ਅਸਲੀ ਦਿਖਾਉਣੇ ਸੀ, ਇੱਧਰ ਆਓ।
ਲੈ ਜੀ ਇੱਧਰ ਚੈੱਕ ਕਰੋ, ਸ਼ੇਰ ਤੇ ਸ਼ੇਰ ਦਾ ਬੱਚਾ।
ਇੰਟਰਪ੍ਰੀਟੇਸ਼ਨ। ਸਤਿ ਸ੍ਰੀ ਅਕਾਲ, ਨਮਸਤੇ ਦੋਸਤੋ, ਤੁਸੀਂ ਦੇਖ ਰਹੇ ਹੋ Ajaan Deep Vlog ਤੇ ਅਸੀਂ ਆਏ ਹੋਏ ਅੱਜ ਬਠਿੰਡੇ। ਬਠਿੰਡੇ ਦੇ ਵਿੱਚ ਅਸੀਂ ਆਏ ਹੋਏ mini zoo cum deer safari Bir Talab. ਬੀੜ ਤਲਾਬ ਦੇ ਵਿੱਚ ਆ ਇਹ, ਬਠਿੰਡੇ ਦੇ ਵਿੱਚ। ਬਠਿੰਡੇ ਤੋਂ 5-6 ਕਿਲੋਮੀਟਰ ਨੂੰ ਅੱਗੇ ਨੂੰ ਆ ਕੇ ਆ ਉੱਥੇ ਪਿੰਡ ਆਉਂਦਾ ਇੱਕ ਬੀੜ ਤਲਾਬ, ਉਹਦੇ ਵਿੱਚ ਜਿਹੜਾ ਇਹ ਮਿੰਨੀ ਜ਼ੂ ਬਣਿਆ ਹੋਇਆ। ਅਸੀਂ ਆਏ ਹੋਏ ਆ, ਮੈਂ ਤੁਹਾਡਾ ਆਪਣਾ ਅਜਾਨਦੀਪ, ਸ਼ੈਂਬਰ, ਗੁਰਦੀਪ ਤੇ ਅਰਸ਼। ਤੇ ਹੁਣ ਅਸੀਂ ਅੱਗੇ ਚੱਲਦੇ ਹਾਂ ਤੇ ਇੱਥੇ ਕਹਿੰਦੇ ਵੀ ਕਈ ਤਰ੍ਹਾਂ ਦੇ ਜਾਨਵਰ ਨੇ, ਵੱਖ-ਵੱਖ ਤਰ੍ਹਾਂ ਦੇ ਪੰਛੀ, ਤੇ ਉਹ ਅਸੀਂ ਦੇਖਣ ਵਾਸਤੇ ਆਏ ਸਪੈਸ਼ਲੀ, ਤੇ ਅਸੀਂ ਦੇਖਾਂਗੇ ਤੇ ਤੁਹਾਨੂੰ ਦਿਖਾਵਾਂਗੇ, ਤੇ ਵੀਡੀਓ ਨਾਲ ਬਣੇ ਰਹੋ।
ਲਓ ਜੀ, ਅਸੀਂ ਟਿਕਟਾਂ ਕਰਵਾ ਲਈਆਂ, ਪਰ ਬੰਦੇ ਦੀ 30-30 ਰੁਪਏ ਟਿਕਟ ਲਾਈ ਹੈ। ਹਾਂ, ਚਾਰ ਟਿਕਟਾਂ 20 ਰੁਪਏ ਸਾਡੀ ਗੱਡੀ ਦੀ ਪਾਰਕਿੰਗ ਦੇ ਲਏ ਨੇ,
ਪਰ ਪਰਸਨ 20 ਰੁਪਏ ਤੇ 30।
30 ਰੁਪਏ।
ਹਾਂਜੀ, ਹੁਣ ਅਸੀਂ ਕਰਨ ਲੱਗੇ ਐਂਟਰੀ ਤੇ ਟਿਕਟਾਂ ਲੈ ਲਈਆਂ ਨੇ। 30 ਰੁਪਏ ਪਰ ਪਰਸਨ ਦੀ ਇੱਥੇ ਟਿਕਟ ਲੱਗੀ ਹੈ। ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਮਿਨੀ ਜ਼ੂ, ਤੇ ਆਜੋ ਐਂਟਰੀ ਕਰਦੇ ਹਾਂ। ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਇਹਨਾਂ ਦਾ ਨੀਂਹ ਪੱਥਰ ਰੱਖਿਆ ਹੋਇਆ, ਤੇ ਸਰਦਾਰਨੀ ਹਰਸਿਮਰਤ ਕੌਰ ਬਾਦਲ, ਉਹ ਵੀ ਲੈ ਲਾ ਲੋਕੇਸ਼ਨ
ਮਾਨਯੋਗ। ਕੰਟੀਨ ਆ ਗਈ ਇੱਧਰ ਹੈ, ਕੈਂਟੀਨ। ਚਿੜੀਆ ਘਰ ਦਾ ਇਤਿਹਾਸ, ਤੁਸੀਂ ਨਾ ਇਤਿਹਾਸ ਨੂੰ ਪੜ੍ਹ ਲਿਓ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਉਹਦੇ ਪੜ੍ਹਦੇ ਜਾਓ ਜੀ।
ਅੰਦਰ। ਤੇ ਅੱਗੇ ਜਾ ਕੇ ਦੇਖਦੇ ਹਾਂ ਦੋਸਤੋ ਤੇ ਕੀ ਕੀ ਦੇਖਣ ਨੂੰ ਆਪਾਂ ਨੂੰ ਮਿਲਦਾਗਾ। ਤੇ ਦੂਰੋਂ ਦੇਖਣ ਨੂੰ ਨਜ਼ਰ ਆ ਰਹੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਝੂਲੇ, ਅਲੱਗ-ਅਲੱਗ ਤਰ੍ਹਾਂ ਦੀਆਂ ਸੀਨਰੀਆਂ, ਅਲੱਗ-ਅਲੱਗ ਤਰ੍ਹਾਂ ਦਾ ਵਾਤਾਵਰਨ, ਗ੍ਰੀਨਰੀ ਬਹੁਤ ਜ਼ਿਆਦਾ ਹੈ ਇੱਥੇ ਤੇ ਬਹੁਤ ਜ਼ਿਆਦਾ ਵਧੀਆ ਤਾਦਾਦ ਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਨੇ ਤੇ ਬਹੁਤ ਵਧੀਆ ਮਾਹੌਲ ਆ, ਸੋਹਣਾ ਮਾਹੌਲ ਹੈ।
ਲਸੂੜਾ ਲੱਗੇ ਵੀ ਇਹਨੂੰ ਲਸੂੜੀਆਂ, ਮੋਰਾਂ ਦੀ ਆਵਾਜ਼ ਸੁਣ ਰਹੀ ਹੈ।
ਤੇ ਹਾਂ, ਸਾਨੂੰ ਆਵਾਜ਼ ਸੁਣ ਰਹੀ ਹੈ ਕੋਇਲਾਂ ਦੀ, ਮੋਰਾਂ ਦੀ। ਤੇ ਬਾਕੀ ਜਿਹੜਾ ਇੱਕ ਗੱਲ ਇਹ ਹੈ, ਜਿਹੜਾ ਇਹਦੇ ਵਿੱਚ ਸਾਨੂੰ ਮਤਲਬ ਦੇਖ ਕੇ ਪਤਾ ਲੱਗਦਾ ਵੀ ਗ੍ਰੀਨਰੀ ਬਹੁਤ ਜ਼ਿਆਦਾ ਹੈ ਇੱਥੇ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਨੇ ਤੇ ਜਿਹੜੇ ਕਿ ਇੱਕ ਤਰ੍ਹਾਂ ਦਾ ਮਾਹੌਲ ਬਣਾਉਂਦੇ ਨੇ, ਕੁਦਰਤ ਨਾਲ ਜੋੜਦੇ ਨੇ ਤੇ ਵਧੀਆ ਜੀ ਜਿਹਾ ਲੱਗ ਰਿਹਾ ਸਾਡਾ ਇੱਥੇ।
ਹੂੰ ਹੂੰ ਵਿਆਖਿਆ ਕੇਂਦਰ ਨੂੰ ਵੇਖਣ ਕੀ ਹੈ ਵਿਆਖਿਆ ਕੇਂਦਰ ਭਾਈ?
ਇਹ ਕਹਿੰਦੇ ਜੀ ਚਿੜੀਆ ਘਰ ਅੰਦਰ ਜੰਗਲੀ ਜਾਨਵਰਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਇਹ ਸਾਡੇ ਮਿੱਤਰ ਹਨ ਅਤੇ ਇਹ ਕਾਨੂੰਨੀ ਅਪਰਾਧ ਹੈ ਜਿਸ ਲਈ ਤੁਹਾਨੂੰ ਸਜ਼ਾ ਹੋ ਸਕਦੀ ਹੈ। ਚਿੜੀਆ ਘਰ ਅੰਦਰ ਗੰਦਗੀ ਨਾ ਫੈਲਾਉਣਾ ਮਨਾ ਹੈ, ਗੰਦਗੀ ਫੈਲਾਉਣਾ ਮਨਾ ਹੈ, ਇਸ ਲਈ ਜੁਰਮਾਨਾ ਹੋ ਸਕਦਾ ਹੈ। ਥੋੜਾ ਇਹਨਾਂ ਨੇ ਨਾਂ ਲਿਖਤਾ ਨਾ ਵਿੱਚੋਂ, ਥੋੜਾ ਗਲਤ ਹੋ ਗਿਆ ਕੰਮ।
ਲੈ ਜੀ ਇੱਧਰ ਚੈੱਕ ਕਰੋ, ਸ਼ੇਰ ਤੇ ਸ਼ੇਰ ਦਾ ਬੱਚਾ ਬਹੁਤ ਹੀ ਸੋਹਣਾ ਬਣਿਆ ਹੋਇਆ ਇਹਦੇ ਵਿੱਚ।
ਇੰਟਰਪ੍ਰੀਟੇਸ਼ਨ ਇੱਥੋਂ ਸ਼ੁਰੂ ਹੋ ਗਿਆ। ਇਹ ਸਿਰਫ ਬਣੇ ਹੋਏ ਨੇ ਲੱਕੜ ਦੇ।
ਤੇ ਕੀ ਕਹਿ ਰਹੇ ਆ
ਸਾਨੂੰ ਹਾਕ ਮਾਰ ਕੇ ਕਹਿੰਦੇ ਵੀ ਅੰਦਰ ਜਾਣਾ, ਇੱਧਰ ਵਿਆਖਿਆ ਕੇਂਦਰ ਦੇ ਵਿੱਚ ਚੱਲਦੇ ਆ ਜੀ ਅੰਦਰ। ਸ਼ੇਰ ਦੇ ਬਾਰੇ ਤੁਹਾਨੂੰ ਦਿਖਾ ਵੀ ਦਿੰਨੇ ਆ, ਰੋਇਲ ਬੰਗਾਲ ਟਾਈਗਰ।
ਪੱਥਰ
ਲੰਬਾਈ ਇਹਦੀ ਲਗਭਗ 10 ਫੁੱਟ ਆ। ਕੋਈ ਵੀ ਤੁਸੀਂ ਬਟਨ ਦੱਬਦੇ ਹੋ ਇੱਥੇ ਆਵਾਜ਼ ਨਿਕਲਦੀ ਹੈ। ਗੱਲ ਕਰ ਹੁਣ ਇਹਨਾਂ ਨੇ ਪਤਾ ਨਹੀਂ ਕਿਉਂ ਉਹ ਮਿਊਟ ਕੀਤੀਆਂ ਹੋਈਆਂ ਆਵਾਜ਼ਾਂ। ਇਹਦੇ ਬਾਰੇ ਤੁਹਾਨੂੰ ਅਸੀਂ ਥੋੜਾ ਪੜ੍ਹਾ ਦਿੰਦੇ ਹਾਂ। ਤੁਸੀਂ ਜੇ ਤੁਸੀਂ ਅੰਦਰ ਜਾਓਗੇ ਵਿਆਖਿਆ ਕੇਂਦਰ ਇਹਦੇ ਬਿਲਕੁਲ, ਮੈਨੂੰ ਪਹਿਲਾਂ ਐਂ ਲੱਗਦਾ ਸੀ ਵਿਆਖਿਆ ਕੇਂਦਰ ਕੀ ਹੈ।
ਲੈ ਵੀ
ਇਹ ਜਿਹੜੇ ਵੀ ਜਿੰਨੇ ਜਾਨਵਰ ਆ ਜਾਂ ਹਨਾ ਉਹਦੇ ਬਾਰੇ, ਪੰਛੀਆਂ ਦੇ ਬਾਰੇ ਅੰਦਰ ਲਿਖਿਆ ਹੋਇਆ ਸਾਰਾ, ਪੰਛੀਆਂ ਦੀ ਹਾਈਟ ਵਗੈਰਾ ਹਨਾ, ਕਿੰਨਾ weight ਆ ਉਹਨਾਂ ਦਾ, ਸਾਰਾ ਟੋਟਲੀ ਲਿਖਿਆ ਹੋਇਆ ਇਹਦੇ ਵਿੱਚ। ਤੇ ਹੁਣ ਅਸੀਂ ਇੱਧਰੋਂ ਇੱਕ ਵਾਰ ਜਾਣ ਤੋਂ ਬਾਅਦ ਇੱਧਰ ਦੀ ਐਂਟਰ ਹੋਏ, ਇੱਧਰ ਦੀ ਐਗਜ਼ਿਟ ਹੋ ਗਏ, ਤੇ ਹੁਣ ਅਸੀਂ ਇੱਧਰੋਂ ਅਸੀਂ ਆਏ ਸੀ, ਹੁਣ ਇੱਧਰ ਚੱਲੇ ਆ। ਮਾਹੌਲ ਇੱਕ ਨੰਬਰ ਆ।
ਬੈਠਾ ਤੇ ਮੋਰ ਪੈਲ ਵੀ ਪਾਈ ਬੈਠਾ, ਜਿਹੜਾ ਅੰਦਰਲੇ ਪਾਸੇ ਬੈਠਾ ਹੈਗਾ।
ਆ ਮੋਰ ਬਾਹਰਲੇ ਪਾਸੇ ਆਇਆ ਬੈਠਾ ਸਾਹਮਣੇ, ਤੇ ਅੰਦਰ ਮੋਲ ਪਾ ਰਿਹਾ, ਅੰਦਰ ਮੋਲ ਪਾ ਰਿਹਾ ਮੈਂ, ਤੇ ਮੋਰ ਅੰਦਰ ਪੈਲ ਪਾ ਰਿਹਾ।
ਪਹਿਲੀ ਵਾਰੀ ਦੇਖਿਆ ਲਾਈਵ ਤੇ ਮੋਰ ਆ ਜਿਹੜਾ ਉਹ ਪੈਲ ਪਾਈ ਹੋਈ ਹੈ ਮੋਰ ਨੇ।
ਦੇਖੋ
ਕਹਿੰਦੇ ਜਦੋਂ ਮੋਰ ਖੁਸ਼ ਹੁੰਦਾ ਉਦੋਂ ਪੈਲ ਪਾਉਂਦਾ, ਇਹਦਾ ਮਤਲਬ
ਆ ਬਾਹਰ ਆਇਆ ਹੋਇਆ,
ਆਪਾਂ ਉਹ ਆ ਖੁਸ਼ਨਸੀਬ ਆ।
ਥੋੜਾ ਨੇੜੋਂ ਵੀ ਦਿਖਾ ਦਿੰਨੇ ਆ।
ਆਪਾਂ ਤਾਂ ਖੁਸ਼ ਨਸੀਬ ਹੈਗੇ ਆ। ਤੇ ਉਹਦੇ ਵਿੱਚ ਕਹਿੰਦੇ ਮੋਰ ਪੈਲ ਉਦੋਂ ਪਾਉਂਦਾ ਹੁੰਦਾ ਜਦੋਂ ਬਹੁਤ ਜ਼ਿਆਦਾ ਖੁਸ਼ ਹੋਵੇ।
ਇਦਾਂ ਪੈਲ ਪਾਉਂਦਾ ਮੋਰ, ਦੇਖੋ
ਇਧਰੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਆਪੇ ਘੁੰਮ ਰਿਹਾ, ਆਪੇ ਘੁੰਮ ਰਿਹਾ ਉਹ।
ਘੁੰਮੂਗਾ ਆਪੇ ਦਿਖਾਊ। ਦੇਖ
ਸਹੀ ਆ।
ਇਸ ਤਰ੍ਹਾਂ ਪਾਉਂਦਾ ਜੀ ਮੋਰ ਪੈਲ, ਘੁੰਮਦਾ ਦੇਖ ਹਨਾ, ਕਿੰਨਾ ਸੋਹਣਾ।
ਇਹ ਚਲੋ ਜੀ, ਆਹ ਕੀ ਬਾਤ ਹੈ।
ਕਿਆ ਬਾਤ।
ਓਏ, ਕੀ ਬਾਤ ਹੈ।
ਮੋਰ ਦੇ ਬਾਰੇ ਡਿਟੇਲ ਦੇ ਵਿੱਚ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। 4 ਤੋਂ 8 ਅੰਡੇ ਦਿੰਦਾ ਤੇ ਖਾਣਾ ਪੀਣਾ ਇਹਦਾ ਕੀੜੇ ਮਕੌੜੇ, ਸਿੱਪੀ, ਘੋਗੇ, ਦਲਦਲੀ ਜ਼ਮੀਨ ਦੇ ਪੌਦੇ ਤੇ ਬੀਜ, ਆਲਣਾ ਮੌਨਸੂਨ ਦੌਰਾਨ।
ਮੈਂ ਫੋਟੋ ਕਰਨੀ ਸੀ ਯਾਰ, ਉਹਨੇ ਮੂੰਹ ਨਹੀਂ ਘੁਮਾਇਆ ਪਤੰਦਰ ਨੇ।
ਜੰਗਲ ਬੀੜ ਆ ਪੂਰਾ ਇਹ ਦਰਖਤਾਂ ਦਾ, ਤੁਸੀਂ ਦੇਖ ਸਕਦੇ ਹੋ, ਤਾਂ ਬੀੜ ਕਹਿੰਦੇ ਇਹਨੂੰ। ਆਹ ਦੇਖੋ, ਆਹ ਸਾਰੇ ਦਰਖਤ ਨੇ ਉਹ ਉੱਧਰ ਤੱਕ, ਪਤਾ ਨਹੀਂ ਇੱਧਰ ਕਿੰਨੇ ਕੁ ਹੋਣਗੇ, ਇੱਧਰ ਬਾਕੀ ਘੁੰਮੇ ਤੋਂ ਪਤਾ ਲੱਗੂ। ਤੇ ਪਰ ਦਰਖਤ ਬਹੁਤ ਨੇ ਇੱਥੇ।
ਇੱਕ ਤਰ੍ਹਾਂ ਦਾ ਜੰਗਲ ਹੀ ਹੈ ਬਿਲਕੁਲ, ਤੇ ਹਰ ਤਰ੍ਹਾਂ ਦਾ ਤਾਂ ਮੈਨੂੰ ਐਂ ਲੱਗਦਾ ਵੀ ਇੱਥੇ ਬੂਟਾ ਹੋਊਗਾ, ਹਰ ਤਰ੍ਹਾਂ ਦਾ ਦਰਖਤ ਤੇ ਸ਼ਾਇਦ ਹਰ ਤਰ੍ਹਾਂ ਦਾ ਮੈਨੂੰ ਐਂ ਲੱਗਦਾ ਪੰਛੀ ਵੀ ਇੱਥੇ ਹੋਊਗਾ, ਕਿਉਂਕਿ ਕਈ ਤਾਂ ਅਸੀਂ ਦੇਖ ਲਏ ਤੇ ਕਈ ਹਜੇ ਹੋਰ ਦੇਖਣੇ ਆ ਸਾਨੂੰ ਹਜੇ ਹੋਰ।
ਜੰਗਲ ਆ। ਪਹਿਲਾ ਪੰਛੀ ਮੋਰ ਦੇਖ ਚੁੱਕੇ ਆ, ਅਸਲੀ ਪੈਲ ਪਾਉਂਦਾ ਉਹ ਵੀ।
ਪੈਲ ਪਾਉਂਦਾ।
ਬਾਕੀ ਅੱਗੇ ਬਣੇ ਰਹੋ, ਅੱਗੇ ਦਿਖਾਵਾਂਗੇ। ਆ ਤੁਹਾਨੂੰ ਹੁਣ ਦਿਖਾਉਂਦੇ ਹਾਂ ਅਸੀਂ ਤਿੱਤਰ।
ਦੱਸ ਆਸੂ।
ਸਥਾਨ ਹਿਮਾਲਿਆ ਦਾ ਹੇਠਲਾ ਖੇਤਰ, ਦੱਖਣੀ ਏਸ਼ੀਆ। ਖਾਣਾ ਇਹਨਾਂ ਦਾ ਹੁੰਦਾ ਬੀਜ, ਕੀੜੇ ਮਕੌੜੇ, ਆਂਡੇ 2 ਤੋਂ 3, ਭੂਰਾ ਰੰਗ ਹੁੰਦਾ ਉਹਨਾਂ ਦਾ। ਤੇ ਆਲਣਾ ਫਰਵਾਹੀ ਤੋਂ ਆਲਣਾ ਜਿਹੜਾ ਹੈਗਾ ਇਹ ਫਰਵਰੀ ਤੋਂ ਮਈ ਤੱਕ ਪਾਉਂਦੇ ਆ।
ਫਰਵਰੀ ਤੋਂ ਮਈ ਆਲ ਨਾ ਫਰਵਾਹੀ ਤੋਂ ਬਰਨਾਲੇ ਤੱਕ।
ਜਿਹੜਾ ਇਹ ਆਲਣਾ ਹੈਗਾ ਇਹ ਫਰਵਾਹੀ ਤੋਂ ਬਰਨਾਲੇ ਤੱਕ ਇਹਨਾਂ ਦਾ ਪੈਂਦਾ।
ਹਾਂ,
ਉਹ ਲਗੜਾ
ਇਹਨਾਂ ਦੀ ਡਿਟੇਲ ਲਿਖੀ ਹੋਈ ਹੈ ਇਹ ਵੀ ਤਿੱਤਰ ਕੀ ਖਾਂਦਾ ਹਨਾ, ਤੇ ਸਥਾਨ ਇਹਨਾਂ ਦਾ ਕਿਹੜਾ, ਕਿਹੜੇ ਏਰੀਏ ਦੇ ਵਿੱਚ ਇਹ ਵੱਧ ਪਾਏ ਜਾਂਦੇ ਆ, ਤੇ ਆਂਡੇ ਇਹ ਕਿਹੜੇ ਰੰਗ ਦੇ ਦਿੰਦੇ ਆ, ਤੇ ਜਿਹੜਾ ਇਹ ਆਲਣਾ ਗਾ ਇਹ ਕਿਹੜੀ ਰੁੱਤ ਦੇ ਵਿੱਚ ਪਾਏ ਜਾਂਦੇ ਆ।
ਹੁਣ ਤੁਹਾਨੂੰ ਦੋਸਤੋ ਅਸੀਂ ਦਿਖਾਉਂਦੇ ਆ ਸੁਨਹਿਰੀ ਤਿੱਤਰ। ਆਹ ਦੇਖੋ ਜੀ, ਆਹ ਤੁਸੀਂ ਪੜ੍ਹ ਲਿਓ ਤੇ ਮੈਂ ਤੁਹਾਨੂੰ ਇੱਧਰ ਦਿਖਾਉਣਾ ਨਾਲ ਖਰਗੋਸ਼ ਤੇ ਨਾਲ ਇਹਨਾਂ ਨੂੰ ਕਹਿੰਦੇ ਸੁਨਹਿਰੀ ਤਿੱਤਰ, ਕਾਲੇ ਮੁਰਗੇ ਨਹੀਂ ਕਹਿੰਦੇ ਆਪਣੇ ਇਹਨਾਂ ਨੂੰ।
ਇਹ ਤੁਸੀਂ ਦੇਖ ਰਹੇ ਹੋ ਸੁਨਹਿਰੀ ਤਿੱਤਰ, ਤੇ ਸਥਾਨ ਇਹਨਾਂ ਦਾ ਹੈਗਾ ਗਾ ਜ਼ਿਆਦਾਤਰ ਇਹ ਚੀਨ ਦੇ ਵਿੱਚ, ਯੂਨਾਈਟਿਡ ਕਿੰਗਡਮ ਦੇ ਵਿੱਚ, ਕੈਨੇਡਾ 'ਚ, ਯੂਨਾਈਟਿਡ ਸਟੇਟਸ ਦੇ ਵਿੱਚ।
ਕਿਆ ਬਾਤ ਆ, ਹਾਜ਼ਰੀ ਲਵਾਤੀ।
ਤੇ ਖਾਣਾ ਇਹਨਾਂ ਦਾ ਹੈਗਾ ਜੀ ਬੇਰ, ਬੀਜ ਤੇ ਸਬਜ਼ੀਆਂ। ਤੇ ਆਲਣਾ ਇਹ ਅਪ੍ਰੈਲ ਦੇ ਵਿੱਚ ਪਾਉਂਦੇ ਨੇ ਤੇ ਆਂਡੇ ਇਹ 5 ਤੋਂ 12 ਦਿੰਦੇ ਨੇ। ਸ਼ਾਇਦ ਇਹ ਹੋ ਸਕਦਾ ਮਹੀਨੇ ਦੇ ਹੋਣ ਜਾਂ ਸਾਲ ਦੇ ਹੋਣ, ਇਹਦੇ ਵਿੱਚ ਇਹ ਡਿਟੇਲ ਨਹੀਂ ਲਿਖੀ ਹੋਈ। ਵੈਸੇ ਇਹ ਸੁਨਹਿਰੀ ਤਿੱਤਰ ਦੀ ਸਾਰੀ ਬਾਇਓਗ੍ਰਾਫੀ ਦਿੱਤੀ ਹੋਈ ਹੈ। ਬਚੇ ਦੇਖੋ ਕਿੰਨੇ ਘੰਟਾ।
ਪੈਕੜੇ ਨੇ ਹੁਣ ਖਾਣਾ ਸ਼ੁਰੂ ਕਰ ਦੇਣਾ।
ਦੇ ਦੇ ਬਾਈ, ਜਾ ਲੈ ਲੈ ਕੇ ਆਓ ਤੋਂ
ਚੱਕ ਖੋਲ ਲਿਆ ਨਾ ਬੰਦਿਆਂ ਨੂੰ।
ਤੂੰ ਹੱਥ ਲਾ ਕੇ ਦੇਖ ਇੱਕ ਵਾਰ,
ਡਾਰਲਿੰਗ।
ਇੱਧਰ ਦੇਖੋ
ਤੂੰ ਉਹਦੀਆਂ ਅੱਖਾਂ 'ਚ ਝਾਕਦੀ ਹੋਰ ਦੇਖ, ਮਗਰ ਪੈ ਜੂ ਤੇਰੇ। ਇੱਕ ਗੱਲ ਹੋਰ ਦੇਖੀ, ਨੋਟ ਕਰੀ, ਬਾਂਦਰ ਦੀਆਂ ਅੱਖਾਂ 'ਚ ਝਾਕ ਲਈ, ਨਾਲ ਦੇ ਤੇਰੇ ਮਗਰ ਪੈ ਜੂਗਾ।
ਨਾ ਤਾਂ ਅੱਖਾਂ ਵੀ ਥੱਲੇ ਦੇਖ ਲੈ ਤੂੰ।
ਨਹੀਂ ਜੇ ਤੂੰ ਦੇਖੇਗਾ ਮਤਲਬ। ਲੈ ਬੁੰਡੀ ਐ ਕਰ ਓਏ, ਪੈਕਟ ਚੱਕ,
ਆ ਉਹ ਪਾਣਾ ਇੱਧਰ ਨੂੰ ਕੀ ਦੇਖੀ ਉਹ। ਅੱਛਾ ਓਏ
ਪੈਕਟ ਚੱਕ ਬੁੰਡੀ।
ਕਾਨੂੰ ਕੰਨ ਪੇੜਾ ਵਾਲਾ ਭੈੜਾ ਹੁੰਦਾ ਤਾਂ
ਕੁਰਕੁਰੇ ਦੇਖ ਤੂੰ ਖਾਣਾ।
ਤਾਂ ਹੀ ਤਾਂ ਕਹਿਣਾ।
ਉਹ ਦੇਖ ਓਏ, ਆ ਤਾਂ ਮੈਂ ਨਾਲ ਇੰਨਾ ਦਲਾ ਓਏ, ਉਹ ਬੇਟਾ ਸਾਈਡ ਤੇ ਹੋਇਆ ਦੇਖੀ, ਉਹ ਤਾਂ ਦੇਖ।
ਆ ਕਿੰਨਾ ਸੋਹਣਾ ਓਏ, ਛੋਟਾ ਜਿਹਾ ਦੇਖੀ ਓਏ। ਮੇਰੀ ਫੋਟੋ ਕਰਨੀ, ਇਹਦੀ ਫੋਟੋ ਕਰਨੀ ਹੈ ਓਏ, ਇਹਦੀ ਫੋਟੋ ਕਰਨੀ ਹੈ, ਦੇਖੀ ਓਏ, ਓਏ ਦੇਖੀ।
ਫਰਕ ਦਾ ਓਏ।
ਮਾਂ ਵੀ ਬੈਠੀ ਆ ਕੋਲੇ ਉਹਦੀ।
ਉਹ ਨਾ ਕੁਛ ਨਹੀਂ ਕਿਹਾ ਤੈਨੂੰ ਅਸੀਂ
ਉਹ ਤੇਰੀ ਗੁੱਸਾ ਕਰਦਾ ਓਏ। ਓਏ ਕਹਿੰਦਾ ਛੱਡ ਪਰੇ, ਹੱਥ ਪੂੰਝਦਾ ਓਏ।
ਹੈਗਾ ਗਰਮੀ ਹੋ।
ਉਹ ਦੇਖ ਉਹ ਆ ਗਿਆ ਓਏ, ਹੱਥ ਜੇ ਨਾ ਕਰ ਭੈਣ ਨਾ ਖਾ ਜਾਣਗੇ।
ਪੁੱਤ, ਤੇਰੀ ਫੋਟੋ ਖਿੱਚ ਦਈਏ, ਮਗਰ ਨਾ ਪੈ ਜੀ। ਇੱਧਰ ਇੱਧਰ ਝਾਤੀ, ਮੈਂ ਨਾ ਮਗਰ ਨਾ ਪੈ ਜੀ।
ਆਹ ਦੇਖੋ ਵੀ ਮਾਹੌਲ ਤਾਂ ਹੈਗਾ ਇੱਕ ਨੰਬਰ। ਗੱਲ ਕਰ ਗਰਮੈਸ਼ ਹੋਈ ਪਈ ਹੈ ਹੁਣ ਪੂਰੀ, ਬੱਦਲ ਹੋਏ ਵੇ ਨਾ। ਚੱਲ
ਇਹ ਆ ਰੰਗ ਬਰੰਗਾ ਸਟਾਕ ਤੇ ਕੂਲਰ ਲੱਗਿਆ ਹੋਇਆ, ਇਹਨਾਂ ਨੂੰ ਠੰਡੀ ਹਵਾ ਆ ਰਹੀ ਆ, ਆਰਾਮ ਨਾਲ ਬੈਠੇ ਨੇ।
ਜਿਹੜੇ ਇੱਧਰ ਬੈਠੇ ਆ ਇਹ ਕੋਈ ਹੋਰ ਚੀਜ਼ ਆ ਨਸਲ, ਤੇ ਜਿਹੜੀ ਇੱਧਰ ਆ ਇਹ ਹੋਰ ਆ। ਦੇਖੋ ਨਹੀਂ, ਉਹ ਇੱਧਰ ਦਾ ਹੋਰ, ਇਹਨਾਂ ਦਾ ਚੁੰਝ ਹੀ ਨਹੀਂ ਐਡੀ।
ਹਾਂ, ਇਹ ਚੀਜ਼ ਹੋਰ ਆ, ਉਹ ਚੀਜ਼ ਹੋਰ ਆ, ਉਹ ਚੀਜ਼ ਹੋਰ ਆ ਜਿਹੜੀ ਉਹ ਸਾਹਮਣੇ ਬੈਠੀ ਆ।
ਉਹ ਹੋਰ ਆ, ਉਹ ਹਾਂ, ਉਹ ਕੋਈ ਹੋਰ ਆਈਟਮ ਆ।
ਇਹ ਤਿੰਨ ਆਈਟਮਾਂ ਮਿਕਸ ਕਰੀਆਂ ਪਈਆਂ ਨੇ। ਹਾਂ ਸੇ
ਆਹ ਦੇਖੋ, ਇਹ ਆ ਜੀ ਸੇ। ਆਹ ਦੇਖੋ, ਹੁਣ ਤੁਹਾਨੂੰ ਅਸਲੀ ਦਿਖਾਉਣੇ ਸੀ, ਇੱਧਰ ਆਓ। ਜਿਹੜਾ ਕੰਡਿਆਂ ਵਾਲਾ
ਮਤਲਬ ਬੱਚੇ ਦੇਣ ਦਾ ਸਮਾਂ ਜਿਹੜਾ ਇਹਨਾਂ ਦਾ ਹੈ,
ਉਹ ਉਧਰ ਉਹਲੇ ਲੁਕਿਆ ਬੈਠਾ ਉਹ
ਆ ਬੈਠਾ ਓਏ, ਆ ਬੈਠਾ।
ਜਿਹੜਾ ਇਹਨਾਂ ਦਾ ਬੱਚੇ ਦੇਣ ਦਾ ਸਮਾਂ ਗਾ ਨਾ, ਉਹ ਫਰਵਰੀ ਤੋਂ ਮਾਰਚ ਹੈ, ਇੱਕ ਮਹੀਨਾ ਬੱਚੇ ਦਿੰਦੇ ਆ ਇਹ।
ਇਹਦੇ ਵਿੱਚ ਡਰਾਵਣਾ ਜਾਓ, ਇਹ ਤਾਂ
ਮੈਂ ਤਾਂ ਕਿਤੇ ਪਿੱਗ ਬੈਠਾ ਕੋਈ ਨਾ।
ਦੀਂਦਾ ਨਹੀਂ, ਗੱਲ ਕਰ ਪੂਰਾ। ਇੰਨਾ ਕੁ ਭੁਲੇਖਾ ਲੱਗ ਗਿਆ ਵੀ ਬਾਈ ਕਹਿੰਦਾ ਜੇ ਤਾਂ ਹਿਰਨ ਦੇਖਣੇ ਆ ਉਹਦੀ
ਇੱਧਰ ਕੀ ਆ?
ਹਿਰਨ ਤੇ ਰੋਜ਼ ਹੈ।
ਬਹੁਤ ਸਾਰਾ।
ਟਿਕਟ ਅਲੱਗ ਤੋਂ ਆ, ਜੇ ਤੇਂਦੂਏ ਦੇਖਣੇ ਆ ਉਹਦੀ ਕੋਈ ਟਿਕਟ ਨਹੀਂ, ਕਿਉਂਕਿ ਉਹ ਆਪਾਂ ਪਹਿਲਾਂ ਹੀ ਲੈ ਰੱਖੀ ਹੈ ਟਿਕਟ।
ਟਿਕਟ ਵੀ ਆਪਾਂ ਉਹ
ਤਾਂ ਉਸੇ ਟਿਕਟ ਦੇ ਵਿੱਚ ਤੁਹਾਨੂੰ ਅਸੀਂ ਹੁਣ ਤੇਂਦੂਏ ਦਿਖਾਵਾਂਗੇ ਬਾਈ ਜੀ, ਤੇ ਵੀਡੀਓ ਦੇ ਨਾਲ ਬਣੇ ਰਹੋ।
ਹਿਰਨ ਤੇ ਰੋਜ਼ ਆਪਣੇ ਦੇਖੇ ਵੀ ਆ ਉਹ ਵੀਡੀਓ 'ਚ।
ਉੱਥੇ ਵੀ ਹਿਰਨ ਤਾਂ ਦੇਖਿਆ, ਇੱਧਰ ਗੁਰਦੀਪ ਵੀਡੀਓ ਬਣਾਈ ਜਾਂਦਾ। ਇੱਧਰ ਦੇਖੋ ਵੀ ਝੌਂਪੜੀ ਕਿੰਨੀ ਸੋਹਣੀ ਬਣਾਈ ਹੈ।
ਜੀ ਮੇਰੇ ਘਰੇ ਓਏ
ਮੇਨ ਤੁਹਾਨੂੰ ਅਸੀਂ ਦਿਖਾਵਾਂਗੇ ਹੁਣ tendua, ਤਾਂ ਦਿਲ ਥਾਮ ਕੇ ਬੈਠ ਜਾਈਏ ਭਈਆ।
ਤੇ ਆ ਅੱਗੇ ਤੁਸੀਂ ਇੱਕ ਹੋਰ ਨਜ਼ਾਰਾ ਦੇਖ ਰਹੇ ਹੋ ਤੇ ਮੈਨੂੰ ਐ ਲੱਗਦਾ ਫੋਟੋ ਵਾਲੀ ਲੋਕੇਸ਼ਨ ਬਹੁਤ ਸੋਹਣੀ ਹੈ, ਜਿਹੜੀ ਕਿ ਇੱਕ ਨਦੀ ਦੇ ਟੈਪ ਤੇ ਬਣੀ ਹੋਈ ਆ ਤੇ ਬਹੁਤ ਸੋਹਣੀ ਲੋਕੇਸ਼ਨ ਹੈ।
ਫੋਟੋ ਵਾਲੀ ਲੋਕੇਸ਼ਨ ਤਾਂ ਹੈਗੀ ਵਧੀਆ।
ਇਹਦੇ ਤੇ ਪੁਲ ਬਣਿਆ ਹੋਇਆ ਤੇ ਇਹਦੇ ਤੇ ਇੱਕ ਅੱਧੀ ਫੋਟੋ ਕਰਨੀ ਤਾਂ ਬਣਦੀ ਆ ਤੇ ਲੋਕੇਸ਼ਨ ਬਹੁਤ ਸੋਹਣੀ ਹੈ।
ਇੱਧਰ ਦੇਖੋ ਜੀ, ਫੋਟੋ ਬਿਲਕੁਲ ਬਣਦੀ ਆ। ਬਹੁਤ ਸੋਹਣਾ ਨਜ਼ਾਰਾ ਇੱਥੇ। ਫੋਟੋਆਂ ਕਰਾਂਗੇ ਅਸੀਂ, ਫਿਰ ਤੁਹਾਨੂੰ ਵਿੱਚ ਲਾ ਕੇ ਵੀਡੀਓ ਦਿਖਾਵਾਂਗੇ ਫੋਟੋਆਂ। ਤੁਸੀਂ ਦੇਖ ਰਹੇ ਹੋ mini zoo cum deer safari. ਇਹਦੇ ਵਿੱਚ ਜਿਹੜਾ ਹੈਗਾ ਜੰਗਲੀ ਸਿਨੇਮਾ ਬੀੜ ਤਲਾਬ ਹੈ। ਜੰਗਲੀ ਸਿਨੇਮਾ ਬਣਿਆ ਹੋਇਆ ਤੇ 3 ਤੋਂ ਜਿਹੜਾ 12 ਸਾਲ ਤੱਕ ਦੀ ਜੇ ਤੁਸੀਂ ਟਿਕਟ ਲੈਣੀ ਹੈ 10 ਰੁਪਏ, 12 ਤੋਂ ਉੱਪਰ 50 ਰੁਪਏ। ਇਹ ਕੇਵਲ ਸਕੂਲ ਕਾਲਜ ਗਰੁੱਪ ਟੂਰ ਵਾਸਤੇ ਹੀ ਹੈ। ਕਹਿੰਦਾ ਨੋਟ, ਇੱਕ ਨੋਟ ਵੀ ਦਿੱਤਾ ਉਹਨਾਂ ਨੇ, ਕਹਿੰਦਾ ਜੰਗਲੀ ਜੀਵ ਸਿਨੇਮਾ ਦੀ ਟਿਕਟ ਅਲੱਗ ਤੋਂ ਲੱਗੇਗੀ। ਜੇ ਤੁਸੀਂ ਇਹਦੇ ਵਿੱਚ ਮਤਲਬ ਦੇਖਣਾ ਨਾ ਜਾਨਵਰਾਂ ਦੀ ਪੂਰੀ ਵੀਡੀਓਗ੍ਰਾਫੀ ਹੈਗੀ, ਉਹ ਦਿਖਾਉਂਦੇ ਆ। ਦੇਖੋ ਹਸਪਤਾਲ ਜੰਗਲੀ ਜੀਵ ਥੀਏਟਰ।
ਆਪਣੇ ਸੱਪ ਸਲੀਨ ਲੁਕੀ ਪਈ ਆ, ਉਹ ਨਾ ਤਾਂ ਨਿਕਲਦੀ ਆ ਯਾਰ।
ਇੱਕ ਹੁਣ ਆਸ਼ੂ ਹੁਣੀ ਕੋਈ ਹੋਰ ਚੀਜ਼ ਦੇਖਣ ਗਏ ਨੇ, ਉਹ ਆਪਾਂ ਦੇਖਦੇ ਹਾਂ। ਵੀਡੀਓ ਨਾਲ ਬਣੇ ਰਹੋ।
ਕੀ ਪਾਉਂਦੇ ਇਹਨੂੰ ਇਹ? ਆਹ ਟਰੇਆਂ ਜਿਹੀਆਂ ਕਾਹਦੀਆਂ ਰੱਖੀਆਂ ਹੋਈਆਂ ਨੇ?
ਇੱਧਰ ਵੀ ਦੇਖੋ ਜਾਨਵਰ ਜਿਹੜੇ ਇੱਥੇ ਇਹਨਾਂ ਦੀ ਪੇਂਟਿੰਗ ਕੀਤੀ ਹੋਈ ਹੈ।
ਆ
ਇੱਧਰ ਸਿਨੇਮਾ ਆ ਗਿਆ। ਇੱਧਰ ਕਹਿੰਦੇ ਆ ਵੀ ਕੋਈ ਕੋੜ ਕਰਲਾ ਵੱਡਾ। ਦੇਖੋ ਇੱਧਰ ਭਾਈ ਸਾਹਿਬ ਜੀ, ਆਹ ਲੈ ਵੀ ਕਿੰਨਾ ਵੱਡਾ ਕੋੜ ਕਰਲਾ।
ਕਿੰਨਾ ਖਤਰਨਾਕ ਆ, ਦੇਖੀ
ਵਿੱਚ ਪਈ ਡਰੀ ਜਾਂਦਾ।
ਦੇਖੋ ਬਾਬਾ, ਮੂੰਹ ਦਿਖਾ ਚੰਗੀ ਤਰ੍ਹਾਂ ਜ਼ੂਮ ਕਰ।
ਥੁੱਕ ਦਿੰਦਾ ਹੁੰਦਾ ਉੱਤੇ ਕਹਿੰਦੇ ਇਹ।
ਹਾਂ ਓਏ, ਪਤਾ ਕੋਈ ਨਹੀਂ, ਸਹੀ ਗੱਲ ਆ ਬਾਬਾ।
ਟੇਢਾ ਕਰ ਲਾ, ਸਿੱਧਾ ਕਰ ਲਾ ਫੋਨ, ਫੋਨ ਸਿੱਧਾ ਕਰ ਲਾ।
ਤੇ ਆਹ ਦੇਖੋ ਇਹਦਾ ਖਾਣਾ ਅੰਦਰ ਪਾਇਆ ਹੋਇਆ। ਇਹਨੂੰ ਕਹਿੰਦੇ ਆ ਜੀ ਕੋੜ ਕਰਲਾ ਆਪਣੇ ਆਮ ਭਾਸ਼ਾ ਦੇ ਵਿੱਚ, ਤੇ ਵੈਸੇ ਇਹਦਾ ਅਸਲ ਨਾਂ ਪਤਾ ਨਹੀਂ ਕੀ ਆ।
ਇਹ ਅੱਡ ਅੱਡ ਲੋਕੇਸ਼ਨਾਂ ਦਿੱਤੀਆਂ ਹੋਈਆਂ ਨੇ ਵੀ ਜੇ ਤੁਸੀਂ ਡੀਅਰ ਸਫਾਰੀ ਹਿਰਨ ਦੇਖਣਾ ਤਾਂ ਇੱਧਰ ਜਾਓ। ਜੰਗਲੀ ਜੀਵ ਥੀਏਟਰ ਜਿਹੜੇ ਪਾਸਿਓਂ ਅਸੀਂ ਹੁਣੇ ਆਏ ਆ, ਤੇ ਲੈਪਰਡ ਜਿਹਨੂੰ tendua ਕਹਿੰਦੇ ਆ, ਤੇ ਇੱਕ ਭਾਲੂ। ਬਾਕੀ ਉਹ ਇੱਧਰ ਜਿੱਧਰ ਅਸੀਂ ਜਾ ਰਹੇ ਹਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਤੇ ਉੱਧਰ ਆਪਾਂ ਦੇਖਦੇ ਹਾਂ tendua ਤੇ ਭਾਲੂ। ਤੇ ਬਾਕੀ ਜਿਵੇਂ ਜਿਵੇਂ ਨੇੜੇ ਜਾਈ ਜਾਂਦੇ ਆ, ਕਿਉਂਕਿ ਪਹਿਲੀ ਵਾਰ ਦੇਖਣਾਗਾ, ਕਿਉਂਕਿ ਹਾਲੇ ਤੱਕ ਕਦੇ ਵੀ ਦੇਖਿਆ ਨਹੀਂ tendua ਰੀਅਲ ਦੇ ਵਿੱਚ, ਤੇ ਫਿਲਮਾਂ ਵਗੈਰਾ ਦੇ ਵਿੱਚ ਤਾਂ ਬਹੁਤ ਦੇਖਿਆ।
ਉਹ ਸਾਹਮਣੇ ਨਹੀਂ ਉਹਦੇ ਵਿੱਚ tendua. ਉਹ ਯਾਰ ਇਹ ਤਾਂ ਬਾਬਾ ਉੱਤੋਂ ਦੀ ਵੀ ਛਾਲ ਮਾਰ ਸਕਦੇ ਆ ਓਏ।
ਨਹੀਂ ਨਹੀਂ, ਇੰਨਾ ਉੱਚੀ ਨਹੀਂ, ਇੰਨਾ ਉੱਚੀ ਨਹੀਂ, ਇੰਨਾ ਉੱਚੀ ਇਹ।
ਚਲਾਤੀ। ਹੁਣ ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਉਹ ਚਾਰ ਬੈਠੇ ਨੇ ਜਿਹੜੇ ਤੇਂਦੂਏ। ਇੱਕ ਤਾਂ ਉਹ ਨੀਚੇ ਬੈਠਾ ਗਾ ਪੌੜੀਆਂ ਦੇ, ਫਿਰ ਉਹ ਨੀਚੇ ਜਿਹੜਾ ਘਾਹ ਦੇ ਬੈਠਾ ਇੱਕ, ਤੇ ਦੋ ਤੂਤ ਦੇ ਥੱਲੇ ਬੈਠੇ ਨੇ। ਦਿਖ ਰਿਹਾ ਗੁਰਦੀਪ?
ਤੇ ਉਹ ਕਿੰਨਾ ਹੌਂਕੀ ਕਿੰਨਾ ਜਾ ਰਿਹਾ ਹਨਾ, ਗਰਮੀ ਦਾ ਕਰਕੇ ਉਹ ਹੌਂਕੀ ਬਹੁਤ ਜਾ ਰਿਹਾ, ਉਹਨੂੰ ਗਰਮੀ ਲੱਗ ਰਹੀ ਆ ਸ਼ਾਇਦ।
ਗਰਮੀ ਦੇ ਕਰਕੇ ਹਾਂ ਹੌਂਕ ਰਹੇ ਆ ਉਹਨਾਂ ਦਾ। ਉੱਪਰੋਂ ਦੇਖ ਲਓ ਸਰ, ਇਧਰੋਂ ਤਾਂ ਪੂਰਾ ਦੇਖ ਲਾ ਆਪਣਾ ਮਜ਼ਬੂਤ ਲਾਈਆਂ ਇਧਰੋਂ, ਉੱਪਰੋਂ ਸਾਰਾ ਓਪਨ ਆ। ਦੇਖੋ ਇਹ ਉੱਪਰੋਂ ਦਿਖਾ ਗੁਰਦੀਪ, ਉੱਪਰੋਂ ਸਾਰਾ ਓਪਨ ਆ ਦੇਖੋ ਇਹ। ਤੇ ਆਹ ਜਿਹੜੀਆਂ ਇਹਨਾਂ ਦੇ ਗਰਿੱਲਾਂ ਇਹ ਥੋੜ੍ਹੀਆਂ ਮਜ਼ਬੂਤ ਲਾਈਆਂ, ਜਿਵੇਂ ਉਧਰ ਆਪਾਂ ਪੰਛੀਆਂ ਵਾਲੇ ਪਾਸੇ ਦੇਖਿਆ ਸੀ ਉਹ ਹਲਕੀਆਂ ਜਿਹੀਆਂ ਸੀਗੀਆਂ ਨਾਰਮਲੀ। ਉਹ ਇੱਧਰ ਜਿਹੜਾ ਤੁਸੀਂ ਚਾਹ ਪਾਣੀ ਪੈਟੀਜ਼ ਪੀਜ਼ਾ ਸਾਰਾ ਕੁਝ ਇੱਧਰੋਂ ਤੁਸੀਂ ਖਾ ਪੀ ਸਕਦੇ ਹੋ। ਇੱਧਰ ਦੇਖੋ ਇੱਕ ਕੈਂਟੀਨ ਬਣੀ ਆ, ਇੱਥੋਂ ਸਮਾਨ ਲੈ ਕੇ ਤੁਸੀਂ ਖਾ ਸਕਦੇ ਹੋ। ਜੇ ਤੁਸੀਂ ਸਪੈਸ਼ਲ ਦੇਖਣ ਵਾਸਤੇ ਆਏ ਹੋ, ਜਦੋਂ ਤੁਹਾਡਾ ਦਿਲ ਕਰੇ ਉਦੋਂ ਖਾ ਸਕਦੇ ਹੋ। ਤੁਹਾਨੂੰ ਪਿਆਸ ਲੱਗੇ ਤੁਹਾਨੂੰ ਪਾਣੀ ਵੀ ਮਿਲਦਾ ਹੋਊਗਾ ਅੰਦਰੋਂ, ਤੇ ਉਹ ਮੇਰਾ ਖਿਆਲ ਆ ਵੀ ਤੁਹਾਨੂੰ ਬੋਤਲ ਮਿਲਦੀ ਹੋਊਗੀ 20 ਰੁਪਏ ਦੀ।
ਇਧਰੋਂ ਐਂਟਰੀ ਬੰਦ ਹੈ ਸ਼ਾਇਦ, ਇੱਧਰ ਜਾਣਾ ਅਲਾਉ ਨਹੀਂ ਹੈਗਾ। ਇਹ ਤੇਂਦੂਏ ਦਾ ਮੈਨੂੰ ਐਂ ਲੱਗਦਾ ਵੀ ਇਹ ਬਿਲਕੁਲ ਮੇਨ ਗੇਟ ਹੈ।
ਹਾਂਜੀ ਵੀਰੇ, Ajaan Deep Vlog ਤੇ ਲਗਭਗ ਅਸੀਂ 2 ਕਿਲੋਮੀਟਰ ਦਾ ਏਰੀਆ ਘੁੰਮ ਲਏ ਹੋਵਾਂਗੇ। ਤੇ ਦੇਖੋ ਵੀ ਪਸੀਨਾ ਸਾਨੂੰ ਪੂਰਾ ਆ ਚੁੱਕਿਆ, ਆਸ਼ੂ ਦਾ ਦੀਂਦਾ ਹੋਊ ਪਸੀਨਾ ਹੋਵੇ ਬਾਹਾਂ ਤੇ। ਤੇ ਤੁਹਾਡੇ ਬੱਚੇ ਇੱਥੇ ਖੇਡ ਸਕਦੇ ਆ, ਜਿਹੜੀ ਤੈਨੂੰ ਕੰਟੀਨ ਦੱਸੀ ਆ ਸਾਹਮਣੇ ਕੰਟੀਨ ਆ।
ਆ ਗਿਟਾਰ ਦਿਖਾ ਦੇ, ਮੇਰੇ ਕੋਲੇ ਬੈਠੀ ਆ ਗਿਟਾਰ।
ਹਾਂ, ਸੈਂਬਰ ਹੁਣੀ ਥੱਕ ਚੁੱਕੇ ਨੇ, ਆਸ਼ੂ ਨੇ ਇੱਧਰ ਆਪਣੀ ਪੈਂਟ ਚੜਾ ਲਈ ਤਾਂ।
ਉਹ ਮੇਰੇ ਕੀੜੀ ਲੜ ਗਈ ਮੈਨੂੰ ਲੱਗਦਾ।
ਉਹ ਗਿਟਾਰ ਦਿਖਾ ਦੇ ਨਾ, ਮੇਰੇ ਕੋਲੇ ਬੈਠੀ ਆ।
ਸੋਹਣੀ ਗੱਲ ਇਹ ਦੇਖੋ ਤੁਹਾਨੂੰ ਵਿੱਚ ਵਿੱਚ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਸੁਣਾਈ ਦਿੰਦੀਆਂ ਹੋਣਗੀਆਂ, ਪੰਛੀ ਦੀਆਂ ਆਵਾਜ਼ਾਂ ਵਿੱਚ ਵਿੱਚ।
ਦੇਖੋ,
ਤੇ ਠੰਡੀ ਹਵਾ ਚੱਲ ਰਹੀ ਹੈ ਹੁਣ, ਜਿਹੜਾ ਪਸੀਨਾ ਆਇਆ ਵਾ ਤੇ ਨਾਲ ਨਾਲ ਜਿਹੜੀ ਠੰਡੀ ਹਵਾ ਹੁਣ ਸਾਨੂੰ ਮਹਿਸੂਸ ਹੋ ਰਹੀ ਹੈ।
ਆਪ ਦਾ ਬੋਲਦਾ ਨਹੀਂ।
ਗੁਰਦੀਪ ਥੋੜ੍ਹਾ ਜਿਹਾ ਬੋਲਣ ਤੋਂ ਸੰਗਦਾ ਗਾ, ਇਸ ਕਰਕੇ ਮੈਂ ਤੇ ਆਸ਼ੂ ਤੇ ਸੈਂਬਰ ਹੀ ਬੋਲਦੇ ਹਾਂ। ਹੁਣ ਤੁਹਾਨੂੰ ਅਸੀਂ ਆਹ ਥੋੜ੍ਹਾ ਜਿਹਾ ਦਿਖਾਉਣਾ ਜਿਹੜੇ ਜਵਾਕਾਂ ਦੇ ਖੇਡਣ ਵਾਲੀਆਂ ਚੀਜ਼ਾਂ ਨੇ, ਝੂਟੇ ਮਾਟੇ ਕਰਦੇ ਆ ਬੱਚੇ ਜਿੱਥੇ। ਆਹ ਦੇਖੋ ਬਈ, ਇਹਦੇ ਉੱਪਰ ਬੱਚੇ ਬੈਠ ਜਾਂਦੇ ਨੇ, ਜੇ ਅਸੀਂ ਬੈਠ ਗਏ ਸਾਨੂੰ ਗਾਲਾਂ ਨਾ ਕੱਢਣ। ਅੱਛਾ, ਇਹ ਤੇ ਜਵਾਕ ਬਿਠਾ ਕੇ ਐਵੇਂ ਐਵੇਂ ਝੂਟੇ ਦਿੰਦਾ ਇਹ, ਠੀਕ ਆ। ਇੱਕ ਉਧਰ ਦਿਖਾ ਵੀ ਝੂਲਾ। ਤੇ ਇਸ ਤੋਂ ਬਾਅਦ ਉਹ ਦੇਖੋ ਬਣਾਇਆ ਵਾ, ਉਹਦੇ ਉੱਤੇ ਉੱਪਰ ਬੱਚਾ ਬੈਠ ਜੂਗਾ ਤੇ ਉਹਨੂੰ ਘੁਮਾਇਆ ਜਾਂਦਾ ਉਹਨੂੰ, ਠੀਕ ਆ। ਹਾਂ, ਆਹ ਜਿਹੜੀ ਇਹਦੀ ਚੇਅਰ ਆ ਮੈਨੂੰ ਲੱਗਦਾ ਤੋੜ ਕੇ ਇੱਥੇ ਸਿੱਟੀ।
ਹਲੋ, ਹਾਂ ਜਸਵਿੰਦਰ।
ਅੱਛਾ ਉਹਦੀ ਓਏ ਓ ਯਾਰ,
ਤੇ
ਇੱਕ ਤੁਸੀਂ ਆਹ ਵਿਊ ਦੇਖ ਸਕਦੇ ਹੋ, ਇਹ ਜਿਹੜਾ ਬਣਾਇਆ ਹੋਇਆ ਇਹਨਾਂ ਨੇ ਫੁਹਾਰਾ, ਲਾਈਟਾਂ ਲੱਗੀਆਂ ਇਹਦੇ ਵਿੱਚ ਫੁਹਾਰਾ ਚੱਲਦਾ। ਤੇ ਇੱਧਰ ਫੇਰ ਆ ਗਿਆ, ਇੱਧਰ ਬੱਚਿਆਂ ਦੇ ਖੇਡਣ ਵਾਸਤੇ ਫੇਰ ਉੱਧਰ ਝੂਲੇ ਬਣੇ ਨੇ। ਤੇ ਆਹ ਦੇਖੋ ਉੱਪਰ ਦਰਖਤ ਕਿੰਨੇ ਉੱਪਰ ਉੱਚੇ, ਹਾਈਟ ਕਿੰਨੀ ਕੀਤੀ ਆ ਦਰਖਤ ਨੇ। ਆਹ ਤੇ ਚੌੜਾ ਵੀ ਦੇਖ ਪ੍ਰਦੀਪ, ਦਰਖਤ ਕਿੰਨਾ। ਨਾਲ ਦੀ ਨਾਲ ਉੱਧਰ ਸਾਂਭ ਸੰਭਾਲ ਹੁੰਦੀ ਹੈ। ਦੇਖੋ ਬਾਈ ਉੱਧਰ ਘਾਹ ਦੀ ਕਟਾਈ ਕਰ ਰਿਹਾ, ਕਟਾਈ ਚਲਾਈ ਹੈ। ਆਹ ਅੰਬ ਦਾ ਦਰਖਤ ਆ ਸੈਂਬਰ ਇਹ ਹੈ। ਆਹ ਮੰਨਣ ਨੂੰ ਤਾਂ ਹੀ ਲੱਗ ਰਿਹਾ ਵੀ ਇਹ ਅੰਬ ਦਾ ਦਰਖਤ ਆ।
ਇਹ ਦਰਖਤ ਆ ਗਿਆ ਵੀ ਕਚਨਾਰ, ਆਹ ਸੀ ਕਚਨਾਰ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਕਚਨਾਰ ਦਾ ਪੇੜ ਆ ਇਹ। ਇੰਨਾ ਭਾਰੀ ਹੁੰਦਾ ਹੈ ਕਚਨਾਰ।
ਕੇਸੂ ਕਚਨਾਰ ਤੇ ਸ਼ਰੀਂ ਤੇ ਮਲਟਾ
ਤੇ ਆਹ ਦੇਖੋ ਇੱਕ ਦਰਖਤ, ਉਹ ਦੇਖ ਇੱਕ ਮੋਰ ਵਰਗਾ ਪੰਛੀ ਫਿਰਦਾ ਉਹ ਵੀ ਨੀਚੇ ਹੈ।
ਹੈ ਹੀ ਮੋਰਾ, ਹੈ ਹੀ ਮੋਰਾ।
ਇਹ ਕਚਨਾਰ ਦਵਾਈਆਂ ਦੇ ਕੰਮ ਆਉਂਦੀ ਆ ਓਏ, ਹਨਾ?
ਮੋਰ ਤਾਂ ਨਹੀਂ ਲੱਗਦਾ, ਪਤਾ ਨਹੀਂ। ਆਹ ਇੱਕ ਆ ਗਿਆ ਭਾਈ ਬੱਚਿਆਂ ਦੇ ਖੇਡਣ, ਉਹ ਇੱਕ ਆ ਗਿਆ ਬੱਚਿਆਂ ਦੇ ਖੇਡਣ ਵਾਸਤੇ। ਮੈਂ ਤਾਂ ਆਖਿਆ ਕਿਤੇ ਇਹਦੇ ਵਿੱਚ ਦੇਖੋ ਵੀ ਜਦੋਂ ਬੰਦਾ ਕਹਿੰਦੇ ਵੀ ਸਟਾਰਟਿੰਗ ਦੇ ਵਿੱਚ ਬਾਂਦਰ ਸੀ, ਹੌਲੀ ਹੌਲੀ ਚੇਂਜ ਆਉਂਦਾ ਗਿਆ, ਆਉਂਦਾ ਗਿਆ, ਜਿਵੇਂ ਜਿਵੇਂ ਕੰਮ ਤੇ ਲੱਗੀ ਉਹ ਫਿਰ ਪੂਰਾ ਬੰਦਾ ਬਣ ਗਿਆ।
ਨਹੀਂ ਨਹੀਂ, ਸਿਆਣਾ।
ਪਰ ਉਹ ਗੱਲ ਵੱਖਰੀ, ਸਟਾਰਟਿੰਗ ਦੇ ਵਿੱਚ ਜਿਹੜਾ ਬੰਦਾ ਉਹ ਗੁਰਲਾਲ ਵਰਗਾ ਦਿਖਦਾ ਸੀ, ਆਹ ਦੇਖ ਜਮਾ ਉਹਦੇ ਵਰਗਾ ਲੱਗਦਾ।
ਵੈਰੀ ਗੁੱਡ, ਸਹੀ ਗੱਲ। ਤੁਸੀਂ ਕੀ ਗੁਰਲਾਲ ਬਾਰੇ ਕਹਿਣਾ ਚਾਹੋਗੇ ਜੀ?
ਮੇਰੇ ਯਾਰ ਨੂੰ ਮੰਦਾ ਨਾ ਬੋਲੀ ਤੇ ਮੇਰੀ ਭਾਵੇਂ ਜਾਨ ਕਰ।
ਮੇਰੀ ਭਾਵੇਂ ਜਿੰਦ ਕੱਢ।
ਹੁਣ ਅਸੀਂ ਇੱਥੋਂ ਚੱਲੇ ਆਂ ਬਾਈ, ਉੱਪਰਲੀ ਝੌਂਪੜੀ ਤੋਂ ਹੁਣ ਨੀਚੇ ਵੱਲ ਨੂੰ, ਤੇ ਹੁਣ
ਝੌਂਪੜੀ।
ਅਸੀਂ ਬਸ ਬਾਹਰ ਹੀ ਜਾਵਾਂਗੇ। ਇੱਕ ਵਾਰੀ ਫੇਰ ਦੇਖ ਲਓ ਜਿਹੜੀ ਹਿਊਮਨ ਵੈਲੂਏਸ਼ਨ ਇਸ ਤਰ੍ਹਾਂ ਦੀ ਹੈ। 40 ਮਿਲੀਅਨ ਸਾਲ ਪੁਰਾਣਾ ਗਾ, ਫਿਰ ਇਹ ਤੋਂ ਬਾਅਦ 14 ਮਿਲੀਅਨ, 5 ਮਿਲੀਅਨ, 2.5 ਮਿਲੀਅਨ, 5 ਲੱਖ, ਫਿਰ 5 ਲੱਖ ਹੈ। ਹਰ ਸੋਮਵਾਰ ਨੂੰ ਡੀਅਰ ਪਾਰਕ ਬੰਦ ਰਹੇਗਾ। ਟਾਈਮ ਸਵੇਰ 9 ਤੋਂ ਸ਼ਾਮ 5 ਵਜੇ ਦਾ। ਇੱਧਰ ਤੁਸੀਂ ਦੇਖ ਲਓ ਐਂਟਰੀ ਫੀਸ ਮਿੰਨੀ ਜ਼ੂ ਬੀੜ ਤਲਾਬ ਦੀ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਆ ਫੀਸ ਤੁਸੀਂ ਦੇਖ ਲਓ। 3 ਸਾਲ ਤੋਂ 12 ਸਾਲ ਤੱਕ ਦੀ 20 ਰੁਪਏ, 12 ਸਾਲ ਤੋਂ ਉੱਪਰ ਆ 30 ਰੁਪਏ। ਕੈਮਰਾ ਐਂਟਰੀ ਫੀਸ 150 ਰੁਪਏ ਜੇ ਤੁਸੀਂ ਨਾਲ ਕੈਮਰਾ ਵੀ ਲੈ ਕੇ ਜਾਂਦੇ ਹੋ। ਹਰੇਕ ਸੋਮਵਾਰ ਨੂੰ ਜਿਹੜਾ ਚਿੜੀਆ ਘਰ ਬੰਦ ਹੁੰਦਾ, ਕੁਦਰਤੀ ਆਪਾਂ ਅੱਜ ਮੰਗਲਵਾਰ ਨੂੰ ਆ ਗਏ ਹਨਾ। ਹਰ ਇੱਕ ਸੋਮਵਾਰ ਨੂੰ ਜਿਹੜਾ ਇਹ ਚਿੜੀਆ ਘਰ ਆ ਬਾਈ ਜੀ ਇਹ ਬੰਦ ਹੁੰਦਾ, ਤੇ ਅੱਜ ਅਸੀਂ ਮੰਗਲਵਾਰ ਨੂੰ ਆ ਗਏ। ਹਾਲਾਂਕਿ ਸਾਨੂੰ ਪਤਾ ਨਹੀਂ ਸੀ, ਅਸੀਂ ਪਹਿਲਾਂ ਸੋਮਵਾਰ ਦੀ ਬਣਾਈ ਜਾਂਦੇ ਸੀ ਪਲਾਨ ਆਉਣ ਦਾ। ਤੇ ਇੱਕ ਵਾਰ ਤੁਸੀਂ ਇੱਧਰ ਦੇਖੋ ਤੇ ਇੱਧਰ ਵੀ ਦਿਖਾ ਦੇ ਆਸ਼ੂ ਨਾਲ, ਇੱਧਰ ਚਿੜੀਆ ਘਰ ਵਿੱਚ ਆਉਣ ਵਾਲੇ ਵਿਜ਼ਿਟਰਸ ਲਈ ਹਦਾਇਤਾਂ ਵੀ ਨੇ। ਇੱਕ ਵਾਰੀ ਵੀਡੀਓ 'ਚ ਦਿਖਾ ਦੇ, ਤੁਸੀਂ ਇਹਨੂੰ ਵੀਡੀਓ ਨੂੰ ਪਾਊਜ਼ ਕਰਕੇ ਦੇਖ ਸਕਦੇ ਹੋ ਸਾਰੀਆਂ ਹਦਾਇਤਾਂ। ਨਾਲ ਨਾਲ ਦੇਖਦੇ ਜਾਓ, ਪੜ੍ਹਦੇ ਜਾਓ। ਤੇ ਮੈਨੂੰ ਉਮੀਦ ਆ ਵੀ ਜਿਹੜਾ ਤੁਹਾਨੂੰ ਅੱਜ ਦਾ ਜਿਹੜਾ ਇਹ ਵਲੌਗ ਆ ਬਹੁਤ ਵਧੀਆ ਲੱਗਿਆ ਹੋਣਾ। ਤੇ ਅਗਲੀ ਵਾਰ ਅਸੀਂ ਕਿਸੇ ਹੋਰ ਵਲੌਗ, ਅਗਲੀ ਵਾਰ ਅਸੀਂ ਤੁਹਾਨੂੰ ਕਿਸੇ ਹੋਰ ਜਗ੍ਹਾ ਤੇ ਕੋਈ ਹੋਰ ਚੀਜ਼ ਦਿਖਾਵਾਂਗੇ, ਕਿਉਂਕਿ ਆਪਣਾ ਜਿਹੜਾ ਕੰਟੈਂਟ ਆ ਜਿਹੜਾ ਇਹ ਰਲਵਾਂ ਮਿਲਵਾਂ ਜੀ ਹੁੰਦਾ ਸਾਰਾ ਹਨਾ। ਹੋ ਸਕਦਾ ਤੁਹਾਨੂੰ ਅਸੀਂ ਅਗਲੀ ਵਾਰ ਕੋਈ ਹੋਰ ਚੀਜ਼ ਦਿਖਾਵਾਂਗੇ, ਪਰ ਦਿਖਾਵਾਂਗੇ ਜ਼ਰੂਰ ਜ਼ਰੂਰ ਅਗਲੇ ਸੰਡੇ। ਤੇ ਹੁਣ ਜਿਹੜੀ ਸਾਨੂੰ ਭੁੱਖ ਲੱਗ ਚੁੱਕੀ ਹੈ ਪੂਰੀ, ਉੱਧਰ ਦੇਖ ਸਕਦੇ ਹੋ ਸੈਂਬਰ ਤੇ ਗੁਰਦੀਪ ਕਿਵੇਂ ਰੱਸੇ ਤਲਾਉਂਦੇ ਫਿਰਦੇ ਨੇ। ਉਮੀਦ ਕਰਦਾ ਅੱਜ ਦਾ ਵਲੌਗ ਆ ਜਿਹੜਾ ਤੁਹਾਨੂੰ ਬਹੁਤ ਪਸੰਦ ਆਇਆ ਹੋਣਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਿ ਤੁਸੀਂ ਪਹਿਲਾਂ ਵੀ ਆਏ ਹੋ ਇੱਥੇ। ਤੇ ਇੱਥੇ ਹੀ ਸਮਾਪਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਖੁਸ਼ ਰਹੋ।